ਹਾਂਜੀ ਬਾਬਿਓ, ਕੀ ਹਾਲ ਚਾਲ ਹੈ ਜੀ? ਹੋ ਸਕਦਾ ਸਭ ਤੁਸੀਂ ਠੀਕ ਹੋਵੋਗੇ। ਲਓ ਜੀ, ਸਵਾਗਤ ਹੈ ਆਪਣਾ ਇੱਕ ਨਵੇਂ ਹੋਰ ਵਲੌਗ 'ਚ। ਚੱਲਦੀ ਵੀ ਅੱਜ ਫੇਰ ਛੋਲਿਆਂ 'ਚ ਹੈ,
ਹੂੰ, ਛੋਲਿਆਂ 'ਚ।
ਛੋਲਿਆਂ 'ਚ ਚੱਲਦੀ ਵੀ ਏ। ਪਲਾਟ ਲੰਬੇ ਹੀ ਨੇ ਇੱਥੇ, ਪਲਾਟ ਕੋਈ ਛੋਟਾ ਹੈ ਹੀ ਨਹੀਂ।
ਹੂੰ।
ਅੰਬ ਦੀ ਛਾਂ, ਅੰਬ ਹੈ ਨਾ, ਅੰਬ ਦੀ ਛਾਂ ਥੱਲੇ ਬੈਠੇ ਆ, ਠੰਡੀ ਠੰਡੀ ਹਵਾ ਚੱਲਦੀ ਵੀ ਹੈ।
ਅੰਬ।
ਰਾਤ ਦਾ ਮੌਸਮ ਠੰਡਾ ਹੋਇਆ ਹੋਇਆ, ਕੱਲ ਗਰਮੀ ਵਾਹਵਾ ਸੀ ਪਰ ਅੱਜ ਮੌਸਮ ਵਧੀਆ ਠੰਡਾ ਰਾਤ ਦਾ। ਕਰੋ ਤੋਰਾ ਚੈੱਕ ਆ ਮਸ਼ੀਨ ਦਾ ਛੋਲਿਆਂ 'ਚ। ਲੋ ਜੀ, ਆ ਗਈ ਆਪਣੀ ਪੱਚੀ ਮਾਡਲ।
ਉਹ ਵੱਢ ਗਿਆ।
ਕਿੱਧਰ ਆਹੋ? ਹਾਂ, ਪੱਚੀ ਮਾਡਲ ਆਪਣੀ। ਨੀਵਾਂ ਖੇਤ ਦੇਖੋ ਜੀ, ਇੱਧਰ ਇੱਧਰੋਂ ਉੱਚਾ ਆ ਗਿਆ ਹੌਲੀ ਹੌਲੀ, ਇੱਧਰੋਂ ਫੇਰ ਨੀਵਾਂ ਆ ਗਿਆ, ਉਹ ਉਧਰੋਂ ਫੇਰ ਉੱਚਾ ਆ ਗਿਆ। ਕਰੋ ਜਾ ਮਸ਼ੀਨ ਫੇਰ ਥੱਲੇ ਅੜ ਗਈ। ਫੇਰ ਐਵੇਂ ਉੱਚੇ ਨੀਵੇਂ ਨੇ ਇਹ ਸਾਰੇ। ਹਾਂ, ਕਾ ਫੇਰ ਡੁੰਗ ਬਹੁਤ ਆ ਗਈ ਉੱਤੇ। ਨੀਵੇਂ ਥੋੜਾ ਖੜ ਗਿਆ, ਇੱਧਰ ਉੱਚਾ ਆ। ਲੋ ਜੀ, ਵੜ ਗਈ ਵੱਡੇ ਪਲਾਟ 'ਚ। ਉਹ ਜਿੱਥੇ ਤੱਕ ਨਿਗਾਹ ਜਾਂਦੀ ਉੱਥੇ ਤੱਕ ਇਹਦਾ ਘੇਰਾ ਪਾਤਾ। ਹੁਣ ਇੱਕ ਵਾਢੇ ਇੱਕ ਪਾਸੇ ਵਾਢਾ ਧਰ ਲਿਆ। ਇੱਧਰ ਉਹ ਸਿਰੇ ਤੱਕ ਜਿੱਥੇ ਤੱਕ ਵੀ ਨਿਗਾਹ ਜਾਂਦੀ ਏ ਉੱਥੇ ਤੱਕ ਦਾ ਘੇਰਾ ਪਾਇਆ ਹੋਇਆ। ਵੀਡੀਓ ਤਾਂ ਨਹੀਂ ਬਣਦੀ ਕਿਉਂਕਿ ਮਸ਼ੀਨ ਚਲਾਉਂਦੇ ਆ, ਵੀਡੀਓ ਬਣਾਉਣ ਵਾਲਾ ਕੋਈ ਹੁੰਦਾ ਨਹੀਂ ਕੋਲ। ਜਦੋਂ ਟਾਈਮ ਲੱਗਦਾ ਉਦੋਂ ਬਣਾ ਲਈਦੀ ਏ।
ਲੋ ਜੀ, ਆ ਗਈ ਸੀ ਚਾਹ, ਚਾਹ ਪੀਤੀ ਆ ਨਾ, ਐ ਹੁੰਦਾ ਲੰਮੇ ਟੱਕਾਂ 'ਚ ਸਵਾਦ। ਆਹ ਵੇ ਕਿੱਥੋਂ ਤੱਕ ਇੱਕੋ ਹੀ ਘੇਰਾ ਸੀ ਬਸ। ਇੱਕ ਗੱਲ ਮਾੜੀ ਇਹਨਾਂ ਦਾ, ਖਾਲੀਆਂ ਬਹੁਤ ਪਾਉਂਦੇ ਨੇ ਵਿੱਚ, ਖਾਲੀਆਂ ਬਹੁਤ ਜ਼ਿਆਦਾ ਪਾਉਂਦੇ ਨੇ ਵਿੱਚ। ਕਈਆਂ ਦੇ ਤਾਂ ਸਹੀ ਹੁੰਦੀਆਂ ਜਾਂਦੀਆਂ, ਡੂੰਘੀਆਂ ਨਹੀਂ ਹੁੰਦੀਆਂ, ਕਈਆਂ ਤੋਂ ਬਹੁਤ ਡੂੰਘੀਆਂ ਹੁੰਦੀਆਂ। ਬਸ ਮਸ਼ੀਨ ਥਾੜ ਥਾੜ ਹੀ ਵੱਜਦੀ ਹੈ, ਤੋਰਾ ਨਹੀਂ ਲੈਂਦੀ ਬਸ ਮਸ਼ੀਨ ਇੱਥੇ। ਪਲਾਟ ਵੱਡੇ ਨੇ ਬਸ, ਐਨ ਸਾਰੇ ਵਧੀਆ ਨੇ। ਆਹ ਵੇਖੋ ਹੁਣ ਉਹ ਕਿੱਥੋਂ ਮੁੜਦੀ ਪਈ ਮਸ਼ੀਨ। ਆਹ ਐ ਭੁੜਕਦੀ ਹੈ ਮਸ਼ੀਨ, ਖਾਲੀਆਂ ਬਹੁਤ ਜ਼ਿਆਦੀਆਂ ਨੇ। ਕਿਆਰੇ ਕਿਆਰੇ ਜਿੰਨੀਆਂ ਖਾਲੀਆਂ ਨੇ, ਕਿਆਰਾ ਟੱਪਦਾ ਨਹੀਂ। ਇੱਧਰੋਂ ਹੋ ਉੱਥੋਂ ਲੱਗੇ ਸੀ ਸਵੇਰੇ, ਬਸ ਲਾ ਕੇ ਘੇਰਾ ਇੱਕ ਪਾਸੇ ਧਰਤਾ ਵਾਢਾ, ਇੱਧਰ ਵੱਢਿਆ ਗਿਆ ਸਾਰਾ। ਬਸ ਉਹ ਰਹਿ ਗਿਆ ਉੱਥੇ ਦੋ, ਬਸ ਇੱਕ ਦੋ ਗੇੜਾ ਹੀ ਰਹਿ ਗਿਆ। ਦੇਖੋ ਜੀ ਹੋਲੀ ਲੱਗਿਆ ਆ ਦੁਕਾਨਾਂ, ਮੈਨੂੰ ਲੱਗਦਾ ਇਹਨਾਂ ਨੇ ਇਕੱਠਾ ਵੀ ਕਰਤਾ ਕੰਮ ਤੇ ਚੱਲਦਾ ਪਿਆ ਕੰਮ। ਇਹ ਸਟਾਰਟ ਹੁੰਦਾ ਪਿਆ ਮੈਨੂੰ ਲੱਗਦਾ ਹਨਾ, ਬਾਜ਼ਾਰ ਸਟਾਰਟ ਹੁੰਦਾ ਪਿਆ ਅੱਜ। ਵਾਹ ਜੀ ਵਾਹ, ਰੌਣਕਾਂ ਲੱਗੀਆਂ ਨੇ ਰੌਣਕਾਂ। ਆਓ ਆਓ ਆਓ, ਇਹ ਮੈਂ ਪੂਰਾ ਪੂਰਾ ਜਗ੍ਹਾ ਛੱਡੀ ਇਹਨਾਂ ਨੇ ਤਾਂ। ਚਲੋ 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 ਚਲੋ, ਕਿੱਧਰ ਨੂੰ ਜਾਣਾ ਆਪਾਂ? ਇੱਧਰ ਇਹਨੇ ਵਿਚਾਲੀ ਲਾ ਲਈ ਰਾਹ ਦੇ ਵੇ। ਨਾਰੀਅਲ ਨੂਰੀਅਲ ਵੇਖ ਪਏ ਐਨ। ਬਾਜ਼ਾਰ ਮੇਲਾ ਫੁੱਲ ਲੱਗਾ ਆ ਹੋਲੀ ਦਾ। ਕਿਉਂ ਉਹ ਦੁਕਾਨਾਂ ਕਿੱਥੇ ਤੱਕ ਦੁਕਾਨਾਂ ਨੇ। ਇਹ ਕਿਤੇ ਮੰਡੀ ਤੇ ਨੀ ਲੱਗਦੀ ਉਸਤਾਦ, ਜਿਵੇਂ ਉਦਣ ਬਾਜ਼ਾਰ ਉੱਥੇ ਲੱਗਾ ਸੀਗਾ ਹੈਂ। ਚਲੋ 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 ਚਲੋ। ਝੂਲੇ ਵੀ ਲੱਗੇ ਨੇ ਬਈ ਇੱਧਰ। ਇਹ ਤਾਂ ਆਉਂਦੇ ਆ ਤੇ ਉੱਧਰ ਦੀ ਲਿਆਉਣੀ ਪਊਗੀ ਹਨਾ। ਆ ਕਰਨਾ ਭਈਆ ਬਾਈਕ ਸਾਈਡ। ਦੇਖੋ ਜੀ, ਲੋ ਜੀ, ਮੂੰਗੀ ਵੇਖੋ ਕਿੱਡੀ ਕਿੱਡੀ ਹੋ ਗਈ ਹੈ।
ਜੈ ਰਸਤੇ ਜਮਾ ਪੂਰੇ ਪੂਰੇ ਆ। ਮਿਰਚਾਂ ਮੁਰਚਾਂ ਸਭ ਬਹੁਤ ਤਰ੍ਹਾਂ ਦੀ ਫਸਲ ਹੁੰਦੀ ਵੀ ਇੱਥੇ। ਲੋ ਜੀ, ਕਰਤੀ ਸੀ ਚਾਲੂ ਮਸ਼ੀਨ ਆਪਾਂ। ਇੱਥੇ ਇਹ ਸੁੱਖ ਤਾਂ ਹੈਗਾ, ਪਲਾਟ ਲੰਮੇ ਨਾ, ਉਹ ਵੇਖ ਲਓ ਕਿੱਥੇ ਨੇ ਦਰਖਤ, ਉਧਰੋਂ ਇੱਧਰ ਸਾਰਾ ਐਨ ਪਲਾਟ ਵਧੀਆ ਨੇ ਇੱਧਰ, ਹੋਰ ਤਾਂ ਕੁਛ ਨਹੀਂ, ਐਨ ਵਧੀਆ ਪਲਾਟ ਨੇ ਲੰਬੇ ਲੰਬੇ ਐਨ। ਪਹਿਲੀ ਵਾਰ ਆਇਆ ਹਾਂ, ਪਰ ਵਧੀਆ ਲੱਗਿਆ ਏਰੀਆ, ਨਜ਼ਾਰਾ ਜਿਹਾ ਹੁੰਦਾ ਮਸ਼ੀਨ ਚਲਾਉਣ ਲੱਗਿਆ ਵੀ। ਪਰ ਐਂ ਆ ਵਾ ਵਿੱਚ ਕਈ ਕਈ ਨੇ ਬਹੁਤ ਖਾਲੀਆਂ ਪਈਆਂ ਹੁੰਦੀਆਂ ਨੇ। ਹਿਸਾਬ ਲਾ ਲਓ ਤੁਸੀਂ ਕਿੱਡਾ ਲੰਮਾ ਪਲਾਟ ਆ। ਆਹ ਭਲਾ ਇੱਥੋਂ ਸਟਾਰਟ ਹੁੰਦਾ ਤੇ ਉਹ ਦਰਖਤਾਂ ਤੱਕ ਜਾਂਦਾ। ਵੀਡੀਓ ਇਸ ਕਰਕੇ ਮੈਂ ਆਂਦੀ ਕਿਉਂਕਿ ਮਸ਼ੀਨ ਚਲਾਉਣੀ ਹੁੰਦੀ ਆ, ਫਿਰ ਵੀਡੀਓ ਬਣਾਉਣ ਵਾਲਾ ਕੋਈ ਹੈ ਨਹੀਂ। ਕੁਛ ਇਹਦਾ ਇੰਜਨ ਬਹੁਤ ਗਰਮ ਹੁੰਦਾ, ਤਾਂ ਕਰਕੇ ਧਿਆਨ ਰੱਖਣਾ ਪੈਂਦਾ। ਚਲੋ ਕੋਈ ਨਾ, ਮਿਲਦੇ ਆ। ਲੋ ਜੀ, ਕਹਿੰਦੇ ਅੱਜ ਤਾਂ ਮੁੰਡੇ ਆਪ ਲੱਗੇ ਨੇ ਗੇੜੇ ਲਾਉਣ ਹੈ।
ਫਿਰ ਮਸ਼ੀਨ ਵਿਹਲੀ ਖੜਦੀ ਸੀ ਗੁਰੂਆ,
ਹਾਂ, ਇਹ ਵੀ ਗੱਲ ਸਹੀ ਹੈ। ਹਾਂ, ਨਹੀਂ ਮਿਲਣਾ ਸੀ।
ਫਿਰ ਪੰਦਰਾਂ ਕਿੱਲਿਆਂ ਦਾ ਪਲਾਟ ਕੋਈ ਨਹੀਂ ਮਿਲਣਾ ਸੀ। ਫਿਰ ਆਪਣੀ ਵਿਹਲੀ ਖੜਦੀ ਮਸ਼ੀਨ,
ਹਾਂ,
ਇਸ ਲਈ ਫਿਰ ਬਈ ਆਪ ਹਿੰਮਤ ਕਰਨੀ ਪੈਗੀ।
ਆਪ ਹਿੰਮਤ ਕਰਨੀ ਪਈ ਮੁੰਡੇ ਨੇ, ਪੰਦਰਾਂ ਕਿੱਲਿਆਂ ਦੀ ਕਣਕ ਹੈ, ਕਣਕ ਢੋਈ ਏ।
ਹਾਂ, ਇਹ ਆਪ ਗੇੜੇ ਲਾਏ ਨੇ ਉਧਰ, ਮੇਰੇ ਭਾਬੀ ਨੂੰ ਬਿਠਾਈ ਨਹੀਂ ਬੈਠਾ
ਆ ਉਧਰ ਅੱਜ ਭਾਬੀਆਂ ਆਈਆਂ ਨੇ ਹੈ
ਮੇਰੀਆਂ
ਪੂਰਾ। ਹੋਰ ਉਹ ਆ ਗਈ ਮਸ਼ੀਨ, ਉਸਤਾਦ ਨੇ ਵੀ ਟੱਕ ਕਰਤਾ ਖਾਲੀ।
ਟੱਕ।
ਆਓ
ਲੈ ਲੈ ਫਿਰ ਭਰਾ ਕੇ ਭਰਾ ਲਾ ਦਾਣੇ,
ਹੋ ਭਰਾ ਕੇ ਲਿਆਵਾਂ।
ਹੋਰ ਭਰਾ ਲਾ ਦਾਣੇ ਮੇਰੇ ਦਾ ਜਦੋਂ ਫੋਨ ਆ ਗਿਆ ਉਹਨੂੰ ਫੇਰ ਫੋਨ।
ਲਓ ਜੀ, ਅੱਜ ਤਾਂ ਮੁੰਡੇ ਆਪ ਗੇੜੇ ਲਾਉਂਦੇ ਪਏ ਨੇ। ਟਰੈਕਟਰ ਬਹੁਤ ਪੁਰਾਣਾ ਹੈ, ਐਸੇ ਮੈਂ ਲਟਕਿਆ ਹੋਇਆ ਪੂਰਾ।
ਕਿੰਨਾ ਕੁ ਆ ਹੇ ਉਸਤਾਦ ਲੱਗਿਆ ਸਾਫ ਕਰ। ਲੋ ਜੀ, ਵੱਢਿਆ ਗਿਆ ਸਾਰਾ। ਗਿੱਦੜ ਦੇਖੋ ਬਾਈ, ਗਿੱਦੜ ਗਿੱਦੜ ਗਿੱਦੜ। ਉਰਾ ਓਏ ਉਰਾ ਉਰਾ ਉਰਾ। ਹੋ ਜਾਂਦਾ ਗਿੱਦੜ ਗਿੱਦੜ ਸੋ ਪਲਿਆ ਪਿਆ ਨਾ ਨਾ। ਕੀ ਹਾਲ ਚਾਲ ਆ? ਲੋ ਜੀ, ਆ ਪਹੁੰਚ ਗਏ ਆਪਾਂ ਤਿਲ ਪਾਉਣ। ਰਾਤ ਪਹੁੰਚ ਗਈ ਦੂਜੀ ਮਸ਼ੀਨ ਕੋਲ ਆ ਗਈ ਦੂਜੀ ਮਸ਼ੀਨ। ਇਹ ਟਾਰਜਨ। ਦੋਨਾਂ ਮਸ਼ੀਨਾਂ ਦੀਆਂ ਕਰਾਉਣੀਆਂ ਟੈਂਕੀਆਂ ਫੁੱਲ। ਰਾਤ ਆਪਾਂ ਨੂੰ ਗਿਆਰਾਂ ਬਾਰਾਂ ਵੱਜ ਗਏ ਹਨ ਇੱਥੇ ਆਉਂਦਿਆਂ। ਉੱਥੇ ਵੀਡੀਓ ਤਾਂ ਨਹੀਂ ਬਣਦੀ ਸੀ, ਨਾ ਫੋਨ ਚਾਰਜ ਹੁੰਦਾ ਸੀਗਾ, ਨਾ ਹੀ ਟਾਈਮ ਲੱਗਦਾ ਸੀਗਾ। ਜੀ ਕਰਤੀ ਚਾਲੂ ਛੋਲਿਆਂ 'ਚ। ਉੱਥੋਂ ਆ ਕੇ ਐਸਐਮਐਸ ਲਾਤਾ, ਇੱਥੇ ਆ ਕੇ ਐਸਐਮਐਸ ਲਾਤਾ। ਲੰਮਾ ਘੇਰਾ ਪੈ ਗਿਆ ਇੱਥੇ ਵੀ। ਇੱਥੇ ਦੇ ਵਿੱਚ ਉੜਵਾ ਸਰੋਂ ਬਹੁਤ ਆ, ਗਿੱਟੀ ਗੁੱਟੀ ਕੁਛ ਨਹੀਂ ਹੈਗਾ।
ਹਾਂਜੀ, ਦੱਸੋ ਕੀ ਮਾਹੌਲ ਏ?
ਮਾਹੌਲ ਤੇ ਵਧੀਆ ਏ,
ਹੋ
ਮਾਹੌਲ ਤੇ ਵਧੀਆ ਏ।
ਕਿਵੇਂ ਦਾ ਲੱਗ ਰਿਹਾ ਇੱਥੇ ਆ ਕੇ ਵਾਪਸ?
ਇੱਥੇ ਤਾਂ ਪਿੰਡ ਹੈ, ਆਪਣਾ ਪਿੰਡ ਏ।
ਹਾਂ, ਆਪਣਾ ਪਿੰਡ ਏ।
ਹੂੰ।
ਕਿਵੇਂ ਆ ਫਿਰ?
ਇੱਥੇ ਤਾਂ ਬੜੀ ਏ, ਆਪਣਾ ਪਿੰਡ ਏ, ਸਾਰੇ ਜਾਣਦੇ ਪਛਾਣਦੇ ਆਪਾਂ ਨੂੰ।
ਹਾਂ ਹਾਂ, ਚੱਲ ਆ ਜਾ, ਉਧਰ ਨੂੰ ਚੱਲਦੇ ਆ। ਓਕੇ ਜੇ, ਦਾਲ ਵੀ ਚੈੱਕ ਕਰਾਤੀ ਮੈਂ ਉਹਨੂੰ, ਕਰਾਤੀ ਮੈਂ ਉਹਨੂੰ ਚੈੱਕ।
ਹਾਂ ਹਾਂ, ਦਾਲ ਵਾਹ ਠੀਕ ਹੈ।
ਹਾਂ, ਕਹਿੰਦਾ ਓਕੇ ਆ। ਹਾਂ, ਮੈਂ ਕਿਹਾ ਤਾਂ ਹੁਣ
ਇਹ ਬਰੀਕ ਨੇ ਭੈਣ ਦੇ, ਇੱਕ ਵੱਡੇ ਆਉਣਗੇ, ਛੋਟੇ ਤੇ ਵੱਡੇ ਨਹੀਂ ਲਾਏ ਹੋਏ।
ਮੈਂ ਕਿਹਾ ਹੁਣ ਲਪੇਟ ਦਿੰਨੇ ਇਹਨਾਂ ਦਾ ਅਸੀਂ।
ਇਹ ਤਿੰਨ ਤਾਂ ਕਿੱਲੇ ਆ।
ਹਾਂ, ਇਹ ਬਸ ਫੇਰ ਕਿੱਧਰ ਚੱਲਾਂਗੇ?
ਫਿਰ ਫਿਰ ਉਹੀ ਰਸਤੇ ਜਿੱਥੇ ਪਟਰਾਲਾ ਕੱਢ ਗਏ, ਅੱਗੇ ਜਾ ਕੇ ਪੁਲੀ ਆਊਗੀ ਖਾਸੀ ਦੂਰ, ਦੋ ਕਿਲੋਮੀਟਰ।
ਹੂੰ, ਅੱਛਾ ਠੀਕ ਆ।
ਕੱਢ ਦੇ ਕੱਢ ਦੇ, ਇਸਕੋ ਵੀ ਕੱਟ ਡਾਲ ਸੀ ਵੀ।
नहीं, वो नहीं कटेगा। हाँ, प्यार से काट लेना मेरे दोस्त।
ਹੋਰ ਕੌਣ ਕਿਆ ਕਟੇਗਾ?
हाँ यार, कोई बात नहीं, प्यार से प्यार से कटेंगे। ਲੋ ਜੀ, ਅਸੀਂ ਨਵਾਂ ਜੰਗਾੜ ਲਾਇਆ ਇੱਕ, ਹਾਰਨ ਚੱਲਦੇ ਕੋਨੇ ਆ। ਕਿਵੇਂ ਸਾ ਚੱਲਦਾ ਏ? ਇਹ ਚੱਲਦਾ ਜੀ। ਆ ਪੈਪ ਤੇ ਲਾਤਾ ਜੰਗਾੜ। ਹਾਰਨ ਸਾਡਾ ਪ੍ਰੈਸ਼ਰ ਵਾਲਾ ਚੱਲਦਾ ਸੀ, ਇਹੀ ਚਲਾ ਚਾਲੂ ਕਰਤਾ। ਵੇਖੋ ਜੀ, ਮੱਕੀ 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 ਹੋਈ ਪਈ ਏ, ਮੱਕੀ ਏ ਮੱਕੀ, ਬਹੁਤ ਮੱਕੀ ਏ। ਉਦੋਂ ਦੇ ਅਸੀਂ ਤੰਗ ਹੁੰਨੇ ਪਏ ਹਾਂ। ਅੱਜ ਇਹਦਾ ਅੱਜ ਟੂਲ ਚ ਪਿਆ ਸੀ, ਅੱਜ ਦੇਖਿਆ ਵੀ ਹੈਗਾ ਜੰਗਾੜ ਇਹਦਾ।
ਉਹ ਅੰਦਰ ਜਰਾ ਵਾਲਾ ਸਿੱਧਾ ਜਾਵਾਂਗੇ ਅਸੀਂ।
ਲੋ ਜੀ, ਇਹਨੇ ਦੇਖੋ, ਜਦੋਂ ਮਸ਼ੀਨ ਚਲਾਉਂਦੇ ਨੇ, ਨਾਰੀਅਲ ਤੋੜਦੇ ਨੇ।
कौन सा है? छोटे वाला है।
ਇਹ ਆ ਹੈ ਨਹੀਂ ਟੁੱਟਦਾ। ਤੁਹਾਨੂੰ ਇੱਕ ਚੀਜ਼ ਵਿਖਾਣੇ ਆ, ਚੀਜ਼ ਵੇਖੋ ਤੁਸੀਂ ਕਿੱਡੀ ਘੈਂਟ ਆ। ਟਾਇਰ ਦੇਖੋ, ਇਹ ਬਾਹਰਲੇ ਮੁਲਕੋਂ ਮੰਗਾਇਆ ਬੰਦਿਆਂ ਨੇ, ਕਹਿੰਦੇ ਇੱਥੇ ਤਾਂ ਮਿਲਦਾ ਹੀ ਨਹੀਂ ਟਾਇਰ, ਇਹ ਬਾਹਰਲੇ ਮੁਲਕੋਂ ਮੰਗਾਇਆ। ਮੰਗਾਇਆ ਇੱਕੋ ਹੀ ਪੀਸ ਸੀਗਾ, ਪਰਲਾ ਤੇ ਪੰਜਾਬ ਵਾਲਾ ਹੀ ਆ। ਆਹ ਟਾਇਰ ਬਾਹਰੋਂ ਮੰਗਾਇਆ। ਕਹਿੰਦੇ ਬਹੁਤ ਟਾਈਮ ਲੱਗ ਗਿਆ ਮੰਗਾਉਂਦਿਆਂ ਤੇ ਖਰਚਾ ਵੀ ਬਹੁਤ ਹੋ ਗਿਆ ਟਾਇਰ ਮੰਗਾਉਂਦਿਆਂ। ਵੱਡੇ ਟਰਾਲੇ ਨੂੰ ਪਾਇਆ। ਅੱਜ ਬੱਦਲ ਜੇ ਬਣੇ ਹੋਏ ਨੇ।
ਆਪਾਂ ਲੱਗ ਗਏ ਚਾਹ ਪੀਣ। ਹੁਣ ਉਤਰੇ ਸੀ, ਮੈਂ ਕਿਹਾ ਚੱਲ ਚਾਹ ਪੀ ਲਈਏ, ਥਰਮੋਸ਼ ਸਵੇਰੇ ਹੀ ਭਰ ਲਈ ਦੀ ਨਾਲ। ਇਹ ਤਾਂ ਕਿਹੜੀਆਂ ਚਾਹਾਂ ਪਿਆਉਂਦੇ ਨੇ। ਲੋ ਜੀ, ਆਪਣੇ ਟਾਰਜਨ ਦਾ ਟੁੱਟ ਗਿਆ ਸਟਾਰ, ਸਮਾਨ ਲੈ ਕੇ ਆਇਆ ਹੁਣ। ਕਦੋਂ ਦੇ ਖੱਜਲ ਖਰਾਬ ਹੁੰਨੇ ਮੈਂ। ਦੂਜੀ ਮਸ਼ੀਨ ਦੀ ਫੀਟਰ ਵਾਲੀ ਪੁਲੀ ਦੀ ਨਾ ਪੱਟੀ ਗਈ ਸੀ, ਉਹ ਵੈਲਡਿੰਗ ਵੁਲਡਿੰਗ ਕਰਾ ਕੇ ਆਏ ਹੁਣ ਕਦੋਂ ਦੇ। ਅੱਜ ਵਲੋਗ ਤਾਂ ਨਹੀਂ ਬਣਿਆ ਅੱਜ, ਬਸ ਕਦੀ ਇੱਧਰ ਕਦੀ ਉੱਧਰ। ਹੁਣ ਬਾਈ ਨੇ ਰਾਹ 'ਚ ਪਾਤਾ ਵਨ ਵਨ, ਕਣਕਾਂ ਦੇ ਵਿੱਚੋਂ ਦੀ ਕੱਢ ਕੇ ਲਿਆਇਆ, ਪਤਾ ਨਹੀਂ ਕਿੱਧਰੋਂ ਕਿਤੇ। ਹੁਣ ਸਮਾਨ ਲਈ ਉਹਨੇ ਗੇਰ ਬਕਸਾ ਪੱਟਿਆ ਹੋਇਆ
ਚਾਲੂ ਕਰੇ।
ਹੈ।
ਚਾਲੂ
ਨਾ ਚਾਲੂ ਤਾਂ ਨਹੀਂ ਕਰਕੇ
ਹਾਂ।
ਤੋਰਤਾ ਸੀ ਉਹਨਾਂ ਨੂੰ ਮੈਂ ਉੱਧਰ।
ਕਿੱਥੋਂ ਪੜ ਗਈ?
ਭਾਜੀ ਅੱਜ ਪਹੁੰਚ ਗਏ ਆਪਾਂ ਟਾਰਜਨ ਤੇ ਹੈ।
ਹਾਂ।
ਸਫਾਈ ਦੇਖੋ ਟਾਰਜਨ ਦੀ, ਸੁੱਟਦੀ ਪੀਣਾ ਬਣਾ ਬਣਾ ਕੇ। ਸੇਮ ਆਈ ਕੁਆਲਿਟੀ ਆ ਉਸਤਾਦ ਉਹਦੀ।
ਭੈਣ ਦਾ ਪਰਾਂ ਰੱਖ। ਭੈਣ ਦੀ ਲਾਉਂਦਾ ਕਿੱਥੇ ਆ ਮੀਂਹ ਤੱਕ।
ਆ ਉੱਗਰ ਤੇ ਐਵੇਂ ਆ ਇਹ। ਲੋ ਜੀ ਟਾਰਜਨ ਇਹਦਾ ਰਾਤ ਅੱਗੇ ਤੇ ਸਟਾਰ ਸ਼ੋ ਟੁੱਟ ਗਿਆ ਹਨਾ। ਰਾਤ ਵੱਜ ਗਏ ਸਾਨੂੰ ਦੋ, ਰਾਤ ਵੱਜ ਗਏ ਸਾਨੂੰ ਦੋ। ਲੋ ਜੀ ਤਾਰ ਹੋ ਜਾਣ। ਇਹ ਆ ਸਤਾਨਵੇਂ ਮਾਡਲ, ਸਤਾਨਵੇਂ ਮਾਡਲ ਆ ਇਹ। ਇਹਦੀ ਚਰਚੇ ਨੇ ਇੱਥੇ ਐਮਪੀ ਚ ਕਹਿੰਦੇ ਹਰਦੇ ਚ ਟਾਰਜਨ ਦੇ, ਤੇ ਇੱਕ ਬਾਬੂ ਗੱਬਰ ਦੇ, ਗੱਬਰ ਗੱਬਰ ਨਾਮ ਤੋਂ ਜਾਣਿਆ ਜਾਂਦਾ। ਹਾਂਜੀ ਬਾਬੇ, ਅੱਜ ਵਧੀਆ ਕੰਮ ਚੱਲਦਾ ਪਿਆ। ਮਸ਼ੀਨ ਵੇਖੋ ਕਿੱਡੇ ਪਲਾਟ ਚੱਲਦੀ ਵੀ ਆਹ। ਪਲਾਟ ਇੱਥੋਂ ਸਟਾਰਟ ਹੋ ਗਿਆ, ਉਹ ਜਾਂਦੀ ਵੀ ਹਜੇ ਤੱਕ ਵੀ। ਤੇ ਉਹ ਜਿੱਥੇ ਦੂਜੀ ਮਸ਼ੀਨ ਲੱਗੀ ਉੱਥੋਂ ਮੁੜ ਕੇ ਆਈ। ਉਹਦੇ ਕੋਲ ਉੱਥੇ ਤੱਕ ਪਲਾਟ ਆਏ, ਕਿੱਥੋਂ ਮੁੜ ਕੇ ਆਈ। ਹਾਂ ਸਰ, ਹੈ ਕੀ ਹੁਆ?
ਰਾਣੇ, ਇੱਧਰ ਨੂੰ ਆ ਜਾ ਯਾਰ, ਇੱਧਰ ਨੂੰ ਆ ਜਾ ਮਾੜਾ ਜਿਹਾ।
ਦਿਖਦਾ ਨਹੀਂ?
ਹੋਰ
ਉਹ ਬੜੇ
ਆ ਲੈ ਲੈ, ਆ ਲੈ ਕੇ ਬਹਿ ਜਾ।
ਕੀ ਨਾ, ਬਸ ਫਿਰ ਤਾਂ ਖੜਾ ਹੀ ਠੀਕ ਆ ਮੈਂ। ਨਾਲੇ ਖੜੇ ਵੀਡੀਓ ਵੀਡੀਓ ਘੈਂਟ ਬਣਿਆ ਗਿਆ। ਫੋਟੋ ਤੁਹਾਡੀ ਫੋਟੋ ਫਾਟੋ ਆ ਜਾਏਗੀ ਨਾਲੇ।
ਆਹੋ, ਵੇਖੋ, ਹੁਣ ਮੁੜੀ ਆ ਮਸ਼ੀਨ। ਹਾਂ, ਇਹ ਕੀ ਹੁੰਦਾ ਪਿਆ ਹੈ?
ਇਹ ਡੋਡੇ ਕੁੱਟਦੇ ਪਏ ਆ।
ਹੈ ਐਮਪੀ ਜਾ ਕੇ ਡੋਡੇ ਆਓ। ਮੈਂ ਕਿਉਂ ਪੀਸੇ ਨਹੀਂ ਪਹਿਲਾਂ?
ਉਹ ਪੀਸੇ ਕੋਨੀ ਯਾਰ।
ਆਓ ਯਾਰ, ਐਵੇਂ ਸਬੂਤੇ ਹੀ ਦੇਤੇ ਹੈ।
ਹੋਰ।
ਚਲ।
ਉਹ ਸਬੂਤੇ ਠੀਕ ਜੇ ਪੀਸੇ ਤੇ ਦੰਦ ਮੰਦ ਤਾਂ।
ਆਹ ਸਬੂਤੇ ਠੀਕ ਜੇ, ਖਸਖਸ ਵਿੱਚ ਹੀ ਹੈ ਨਾ।
ਹਾਂ।
ਆਹੋ, ਕਰੋ ਏਰੀਆ ਚੈੱਕ। ਅੱਜ ਚੱਲਦੀ ਵੀ ਠੰਡੀ ਠੰਡੀ ਹਵਾ ਹੈ। ਕਰੋ ਜੀ ਹਾਲ ਚੈੱਕ, ਕੀ ਹਾਲ ਬਣਿਆ ਹੋਇਆ। ਇਹ ਉਸਤਾਦ ਜੀ ਲਗੇ ਆ ਆਪਣਾ ਕੋਟਾ ਪੂਰਾ ਕਰਨੇ ਆ।